ਗਰਮੀਆਂ 'ਚ ਹਰੇਕ ਵਿਅਕਤੀ AC ਦੀ ਠੰਡੀ ਠੰਡੀ ਹਵਾ ਲੈਣਾ ਚਾਹੁੰਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ AC 'ਚੋਂ ਨਿਕਲਣ ਵਾਲਾ ਪਾਣੀ ਕਿੰਨਾ ਲਾਭਦਾਇਕ ਹੁੰਦਾ ਹੈ? ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਓਗੇ। ਦਰਅਸਲ AC ਦੀ ਵਰਤੋਂ ਨਾ ਸਿਰਫ ਗਰਮੀਆਂ ਵਿੱਚ ਕੀਤੀ ਜਾਂਦੀ ਹੈ, ਸਗੋਂ ਨਮੀ ਵਾਲੇ ਮੌਸਮ ਵਿੱਚ ਵੀ ਇਹ ਬਹੁਤ ਕਾਰਗਰ ਹੈ। ਗਰਮੀਆਂ ਵਿੱਚ ਨਮੀ ਜ਼ਿਆਦਾ ਹੋਣ ਕਾਰਨ ਕੂਲਰ ਦੀ ਹਵਾ ਕੰਮ ਨਹੀਂ ਕਰਦੀ, ਜਦੋਂ ਕਿ ਇਸ ਮੌਸਮ ਵਿੱਚ AC ਦੀ ਖੁਸ਼ਕ ਹਵਾ ਕਾਰਨ ਕਮਰਾ ਠੰਡਾ ਰਹਿੰਦਾ ਹੈ। ਜਿਨ੍ਹਾਂ ਲੋਕਾਂ ਦੇ ਘਰ ਵਿੱਚ AC ਲੱਗੇ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਕਿ ਜਦੋਂ ਤੱਕ AC ਚੱਲਦਾ ਰਹਿੰਦਾ ਹੈ, ਉਸ ਦੇ ਬਾਹਰਲੇ ਹਿੱਸੇ 'ਤੇ ਪਾਣੀ ਲਗਾਤਾਰ ਟਪਕਦਾ ਰਹਿੰਦਾ ਹੈ। ਬਹੁਤੇ ਘਰਾਂ ਵਿੱਚ ਦੇਖਿਆ ਗਿਆ ਹੈ ਕਿ ਲੋਕ ਇਸ ਨੂੰ ਇਸੇ ਤਰ੍ਹਾਂ ਵਹਿਣ ਦਿੰਦੇ ਹਨ, ਪਰ ਜੇਕਰ ਤੁਹਾਨੂੰ ਇਸ ਦੀ ਵਰਤੋਂ ਬਾਰੇ ਪਤਾ ਲੱਗ ਗਿਆ ਤਾਂ ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋਗੇ। ਆਓ ਜਾਣਦੇ ਹਾਂ AC 'ਚੋਂ ਨਿਕਲਣ ਵਾਲੇ ਪਾਣੀ ਦੀ ਵਰਤੋਂ ਕਿੱਥੇ-ਕਿੱਥੇ ਕੀਤੀ ਜਾ ਸਕਦੀ ਹੈ। AC conditioner ਪਾਣੀ ਆਮ ਤੌਰ 'ਤੇ ਸਾਫ਼ ਅਤੇ ਗੰਦਗੀ ਤੋਂ ਮੁਕਤ ਹੁੰਦਾ ਹੈ। ਇਸ ਪਾਣੀ ਨੂੰ ਪੌਦਿਆਂ ਵਿੱਚ ਪਾਉਣਾ ਬਿਲਕੁਲ ਸੇਫ ਹੈ। AC conditioner ਪਾਣੀ ਵਿੱਚ ਬੈਕਟੀਰੀਆ ਹੋ ਸਕਦੇ ਹਨ, ਪਰ ਬਰਤਨ ਅਤੇ ਫਰਸ਼ ਧੋਣ ਲਈ ਇਸ ਦੀ ਵਰਤੋਂ ਕਰਨ ਵਿੱਚ ਕੋਈ ਨੁਕਸਾਨ ਨਹੀਂ। ਟਾਇਲਟ ਵਿੱਚ ਫਲੱਸ਼ ਕਰਨ ਲਈ AC ਦਾ ਪਾਣੀ ਦੀ ਵਰਤੋਂ ਕੀਤੀ ਜਾ ਸਕਦੀ ਹੈ। ਟਾਇਲਟ ਨੂੰ ਫਲੱਸ਼ ਕਰਨ ਲਈ ਹਰ ਰੋਜ਼ ਪਾਣੀ ਦੀ ਬਰਬਾਦੀ ਹੁੰਦੀ ਹੈ। ਇਸ ਲਈ ਅਸੀਂ AC ਦਾ ਪਾਣੀ ਦੀ ਵਰਤੋਂ ਕਰਕੇ ਪਾਣੀ ਦੀ ਬਚਤ ਕਰ ਸਕਦੇ ਹਾਂ। AC ਦੇ ਪਾਣੀ ਦੀ ਵਰਤੋਂ ਬਿਜਲੀ ਪੈਦਾ ਕਰਨ ਲਈ ਪਾਵਰ ਪਲਾਂਟਾਂ ਵਿੱਚ ਕੀਤੀ ਜਾ ਸਕਦੀ ਹੈ। AC ਦੇ ਪਾਣੀ ਦੀ ਵਰਤੋਂ ਮੱਛੀਆਂ ਅਤੇ ਪਾਣੀ ਵਿੱਚ ਰਹਿਣ ਵਾਲੇ ਜੰਤੂਆਂ ਦੇ ਉਤਪਾਦਨ ਲਈ ਕੀਤੀ ਜਾ ਸਕਦੀ ਹੈ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ AC ਦੇ ਪਾਣੀ ਪੀਣ ਜਾਂ ਖਾਣਾ ਬਣਾਉਣ ਲਈ ਸੁਰੱਖਿਅਤ ਨਹੀਂ ਹੈ, ਕਿਉਂਕਿ ਇਹ ਪਾਣੀ ਡਿਜੀਟਲ ਪਾਣੀ ਵਾਂਗ ਸ਼ੁੱਧ ਨਹੀਂ ਹੁੰਦਾ। ਪਰ ਤੁਹਾਨੂੰ ਦੱਸ ਦਈਏ ਕਿ AC ਸਿਰਫ ਠੰਡੀ ਹਵਾ ਖਾਣ ਲਈ ਨਹੀਂ, ਬਲਕਿ ਜਿਹੜਾ AC ਦੇ ਵਿੱਚੋਂ ਪਾਣੀ ਉਤਪੰਨ ਹੁੰਦਾ ਆ, ਉਹ ਵੀ ਆਪਣੇ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵਪੂਰਨ ਹਿੱਸਾ ਹੈ। ਤੁਸੀਂ AC ਦੇ ਪਾਣੀ ਨੂੰ ਆਪਣੇ ਆਲੇ ਦੁਆਲੇ ਜਾਂ ਘਰ 'ਚ ਲੱਗੇ ਪੌਦਿਆਂ 'ਚ ਪਾਉਣ ਲਈ ਇਸਤੇਮਾਲ ਕਰ ਸਕਦੇ ਹੋ। AC ਦੇ ਪਾਣੀ ਨੂੰ ਫਰਸ਼ ਧੋਣ ਤੇ ਬਰਤਨ ਧੋਣ ਦੇ ਲਈ ਵੀ ਤੁਸੀਂ ਬੇਝਿਜਕ ਇਸਤੇਮਾਲ ਕਰ ਸਕਦੇ ਹੋ। ਪਰ ਲੇਕਿਨ AC ਦਾ ਪਾਣੀ ਹੈ ਜਿਹੜਾ ਨਾ ਅਸੀਂ ਪੀਣ ਦੀ ਵਰਤੋਂ 'ਚ ਲਿਆ ਸਕਦੇ ਹਾਂ ਅਤੇ ਨਾ ਹੀ ਖਾਣਾ ਬਣਾਉਣ ਦੀ ਵਰਤੋਂ 'ਚ ਲਿਆ ਸਕਦੇ ਹਾਂ। ਪਰ ਜਿਵੇਂ AC ਆਪਾਂ ਨੂੰ ਠੰਡੀ ਹਵਾ ਦਿੰਦਾ ਹੈ ਅਤੇ ਗਰਮੀ ਤੋਂ ਰਾਹਤ ਦਿਵਾਉਂਦਾ ਹੈ, ਉਵੇਂ ਹੀ AC 'ਚੋਂ ਨਿਕਲਦਾ ਪਾਣੀ ਵੀ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਾਫੀ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਹੈ। ਨਵੀਆਂ ਜਾਣਕਾਰੀਆਂ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।